ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਜਿਹੜੀ ਸਾਡੀ ਕਣਕ ਹੈ D B W ਦੋ ਸੌ ਬਾਈ ਹੈ, ਜਿਹੜੀ ਕਣਕ ਤੇ ਜੌਂ ਸੰਸਥਾਨ ਕਰਨਾਲ ਵੱਲੋਂ ਰਿਲੀਜ਼ ਕਰੀ ਗਈ ਸੀ ਤੇ ਹੁਣ ਇਹਦੀ ਜਿਹੜੀ ਸਿਫਾਰਸ਼ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵੱਲੋਂ ਵੀ ਕੀਤੀ ਗਈ ਹੈ। ਇਹ ਜਿਹੜੀ ਕਣਕ ਹੈ ਵਧੇਰੇ ਝਾੜ ਦੇਣ ਵਾਲੀ ਹੈ। ਇਸ ਕਣਕ ਦਾ ਜਿਹੜਾ ਐਵਰੇਜ ਝਾੜ ਆ ਉਹ ਤਕਰੀਬਨ ਬਾਈ ਕੁਇੰਟਲ ਤੀਹ ਕਿਲੋ ਦੇ ਲਗਭਗ ਹੈ, ਪਰ ਇਹਦੀ ਝਾੜ ਦੀ ਜਿਹੜੀ ਸਮਰੱਥਾ ਮੈਂ ਸਮਝਦਾ ਵੀ ਜਿਵੇਂ ਸਾਡਾ ਖੇਤ ਖੜਾ ਤਾਂ ਸਤਾਈ ਅਠਾਈ ਕੁਇੰਟਲ ਤੱਕ ਇਹ ਝਾੜ ਜਾਊਗੀ ਜਾਊਗਾ ਇਹਦਾ। ਇਹ ਜਿਹੜੀ ਕਣਕ ਹੈ ਦਾਣਾ ਬੜਾ ਸਲੋ ਬਣਾਉਂਦੀ ਹੈ, ਬੜਾ ਸਹਿਜ ਨਾਲ ਪੱਕਦੀ ਹੈ। ਜਿਵੇਂ ਆਪਣੀ P B W ਅੱਠ ਸੌ ਛੱਬੀ ਹੈ ਜਿਹੜੀ, ਉਹ ਦਾਣਾ ਜਲਦੀ ਬਣਾਉਂਦੀ ਹੈ। ਤੇ ਇਹ ਜਿਹੜੀ ਕਣਕ ਹੈ ਕੁਦਰਤੀ ਆਫਤਾਂ ਦਾ ਮੁਕਾਬਲਾ ਕਰਦੀ ਹੈ ਤੇ ਡਿੱਗਦੀ ਨਹੀਂ ਹੈ ਇਹ। ਤੇ ਇਹ ਇਹ ਜਿਹੜੀ ਕਣਕ ਹੈ ਦਿਨੇ ਹੀ ਇਹਦੀ ਕਮਾਈ ਨਾਲ ਕਟਾਈ ਕਰੀ ਜਾ ਸਕਦੀ ਹੈ। ਜੇ ਆਪਾਂ ਰਾਤ ਨੂੰ ਇਹਦੀ ਕਟਾਈ ਕਰਾਂਗੇ ਤਾਂ ਇਹ ਤਕਰੀਬਨ ਭੁੰਡੀ ਆਉਂਦੀ ਹੈ ਇਹਦੇ 'ਚ ਕਹਿ ਲਓ, ਹੈ ਨਾ, ਕਮਾਈਨ ਹੈ ਜਿਹੜੀ ਉਹ ਬੜਾ ਲੋਡ ਮੰਨਦੀ ਹੈ। ਇਹਦਾ ਜਿਹੜਾ ਐਵਰੇਜ ਕੱਦ ਆ ਉਹ ਇੱਕ ਸੌ ਤਿੰਨ ਸੈਂਟੀਮੀਟਰ ਦੇ ਲਗਭਗ ਹੈ ਤੇ ਇਹ ਜਿਹੜੀ ਕਣਕ ਹੈ ਪੱਕਣ ਲਈ ਲਗਭਗ ਇੱਕ ਸੌ ਬਵੰਜਾ ਦਿਨਾਂ ਦੇ ਲਗਭਗ ਲੈਂਦੀ ਹੈ। ਕਈ ਵਾਰੀ ਗਰਮੀ ਜ਼ਿਆਦਾ ਪੈਂਦੀ ਹੈ ਤਾਂ ਕਣਕਾਂ ਥੋੜ੍ਹੀਆਂ ਅਰਲੀ ਆ ਜਾਂਦੀਆਂ ਨੇ ਤੇ ਕਈ ਵਾਰੀ ਠੰਡ ਪੈਂਦੀ ਹੈ ਤਾਂ ਕਣਕਾਂ ਥੋੜ੍ਹੀਆਂ ਜਿਹੀਆਂ ਲੇਟ ਆ ਜਾਂਦੀਆਂ ਨੇ। ਇਹ ਜਿਹੜੀ ਕਣਕ ਹੈ ਕਿਸਾਨਾਂ ਦੇ ਵਿੱਚ ਬਹੁਤ ਹਰਮਨ ਪਿਆਰੀ ਹੈ। ਕਈ ਵਾਰੀ ਕੁਦਰਤੀ ਆਫਤਾਂ ਆਉਂਦੀਆਂ ਨੇ, ਹਨੇਰੀ ਚੱਲਦੀ ਹੈ, ਮੀਂਹ ਪੈਂਦੇ ਨੇ ਤਾਂ ਕਣਕਾਂ ਡਿੱਗ ਜਾਂਦੀਆਂ। ਇਹ ਤੁਸੀਂ ਦੇਖ ਦੇਖ ਸਕਦੇ ਹੋ ਬਿਲਕੁਲ ਸਿੱਧੀ ਖੜੀ ਹੈ। ਇਹ ਜਿਹੜੀ ਕਣਕ ਹੈ ਇਹ ਸਾਡੀ, ਇਹਦੇ ਤੇ ਅਸੀਂ ਜਿਹੜੀ ਨਵੇਂ ਟੈਕਨੀਕਲ ਨੇ ਜਿਵੇਂ ਅਵਕੀਰਾ ਹੋ ਗਿਆ, ਮੋਮੀ ਜੀ ਹੋ ਗਿਆ, ਉਹ ਐਤਕੀ ਸਪਰੇਅ ਨਹੀਂ ਕਰੀ। ਇਸ ਕਰਕੇ ਇਹਦੇ 'ਚ ਕੋਈ ਕੋਈ ਦਾਣਾ ਥੋੜ੍ਹਾ ਗੁੱਲੀ ਡੰਡੇ ਦਾ ਵੀ ਹੈਗਾ। ਤੇ ਮੈਂ ਸਮਝਦਾ ਵੀ ਜਿਹੜੇ ਨਵੇਂ ਟੈਕਨੀਕਲ ਨੇ ਉਹ ਕਿਸਾਨ ਵੀਰਾਂ ਨੂੰ ਜ਼ਰੂਰ ਵਰਤਣੇ ਚਾਹੀਦੇ ਨੇ ਗੁੱਲੀ ਡੰਡੇ ਵਾਲੀ ਦਵਾਈ ਦੇ, ਤੇ ਉਹਦੇ ਨਾਲ ਸਾਡਾ ਜਿਹੜਾ ਝਾੜ ਆ ਉਹ ਬਹੁਤ ਵੱਧਦਾ। ਤੇ ਹੁਣ ਸਾਡਾ ਇਹ ਦੇਖੋ ਲੇਬਰ ਕੱਟ ਰਹੀ ਹੈ ਤੇ ਅਸੀਂ ਇਹ ਗੁੱਲੀ ਡੰਡਾ ਵੀ ਪੱਟ ਰਹੇ ਹਾਂ ਤੇ ਉੱਚੇ ਨੀਵੇਂ ਬੂਟੇ ਵੀ ਪੱਟ ਰਹੇ ਹਾਂ ਤੇ ਬਹੁਤ ਸਾਰਾ ਜਿਹੜਾ ਲੇਬਰ ਖਰਚਾ ਬਹੁਤ ਜ਼ਿਆਦਾ ਵੱਧ ਜਾਂਦਾ। ਜੇ ਅਸੀਂ ਦਵਾਈਆਂ ਨਾਲ ਸਪਰੇਅ ਕਰਦੇ ਹਾਂ ਤਾਂ ਸਾਡਾ ਲੇਬਰ ਖਰਚਾ ਬਹੁਤ ਘਟਦਾ, ਤੇ ਪਰ ਜੇ ਅਸੀਂ ਲੇਬਰ ਤੋਂ ਕਟਾਉਂਦੇ ਹਾਂ, ਇਹ ਸਾਰੇ ਬੂਟੇ ਪੱਟਦੇ ਹਾਂ ਤਾਂ ਸਾਡਾ ਲੇਬਰ ਖਰਚਾ ਵੱਧਦਾ। ਪਰ ਇਹ ਜੇ ਸਾਡਾ ਸਾਰਾ ਪਲਾਟ ਹੈ ਇਹ ਸੀਡ ਵਾਲਾ, ਇਸ ਕਰਕੇ ਅਸੀਂ ਇਹਦੇ ਤੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ ਤੇ ਤਾਂ ਕਿ ਜਿਹੜੀ ਸੀਡ ਦੀ ਕੁਆਲਿਟੀ ਆ ਉਹ ਬਿਹਤਰ ਬਣਾਈ ਜਾ ਜਾ ਸਕੇ। ਇਹ ਜਿਹੜੀ ਕਣਕ ਹੈ ਕਹਿ ਲਓ ਵੀ ਸਾਰੀਆਂ ਕਣਕਾਂ ਨਾਲੋਂ ਵੱਧ ਕੁਦਰਤੀ ਆਫਤਾਂ ਦਾ ਮੁਕਾਬਲਾ ਕਰਦੀ ਹੈ ਤੇ ਬਹੁਤ ਸੋਹਣਾ ਇਹ ਸਾਡਾ ਖੇਤ ਹੈ। ਕਹਿ ਸਕਦੇ ਹਾਂ ਵੀ ਚੋਟੀ ਦੀ ਕਣਕ ਹੈ, ਸਤਾਈ ਅਠਾਈ ਕੁਇੰਟਲ ਤੱਕ ਵੀ ਇਹਦੀ ਝਾੜ ਆਉਣ ਦੀ ਸੰਭਾਵਨਾ ਹੈਗੀ ਹੈ।